ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ ਸਭ ਦੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸਵੇਰ ਦੇ ਵੱਜ ਚੁੱਕੇ ਸੀਗੇ ਅੱਠ ਤੇ ਅੱਜ ਅਸੀਂ ਥੋੜਾ ਜਿਹਾ ਟਾਈਮ ਨਾਲ ਉੱਠ ਖੜੇ ਸੀਗੇ, ਕਿਉਂਕਿ ਨਾ ਵੀ ਰਾਤ ਅਸੀਂ ਪਿੰਡ ਗਏ ਹੋਏ ਸੀਗੇ ਤੇ ਫਿਰ ਅੱਜ ਸਵੇਰੇ ਸਾਨੂੰ ਇਹ ਸੀਗਾ ਵੀ ਪਹਿਲਾਂ ਤਾਂ ਸੋਚਿਆ, ਹਰਜੀਤ ਕਹਿੰਦੇ ਵੀ ਸੁੱਖ ਇਹ ਕੱਦੂ ਵਾਲੇ ਪਰੌਂਠੇ ਬਣਾਵਾਂਗੇ ਕਹਿੰਦੇ, ਤੇ ਮੈਂ ਕਿਹਾ ਵੀ ਆਪਾਂ ਹੁਣ ਨਹੀਂ ਬਣਾਉਂਦੇ, ਆਪਾਂ ਇਦਾਂ ਕਰਾਂਗੇ, ਆਪਾਂ ਦੁਪਹਿਰੇ ਵੇਖਾਂਗੇ ਬਣਾਵਾਂਗੇ। ਤੇ ਹੁਣ ਨਾ ਆਪਾਂ ਸਵੇਰੇ ਸਵੇਰੇ ਮੈਂ ਕਿਹਾ ਲਾਈਟ ਜਿਹਾ ਨਾਸ਼ਤਾ ਕਰ ਲੈਂਦੇ ਹਾਂ। ਮੈਂ ਕਿਹਾ ਵੀ ਚੱਲ ਪੋਹਾ ਬਣਾਉਣੇ ਆ ਸਵੇਰੇ ਸਵੇਰੇ। ਕਹਿੰਦੇ ਚੱਲ ਠੀਕ ਹੈ, ਕਹਿੰਦੇ ਚੱਲ ਤੂੰ ਪੋਹਾ ਬਣਾ ਲਾ। ਫਿਰ ਮੈਂ ਹੁਣ ਬਸ ਪੋਹਾ ਬਣਾ ਕੇ ਹਟੀ ਸੀਗੀ। ਲਓ ਜੀ ਦੇਖੋ ਆਪਾਂ ਬਣਾਇਆ ਪੋਹਾ, ਦੇਖੋ ਭਾਫਾਂ ਉੱਠਦੀਆਂ ਤੇ ਦੇਖੋ ਇਹ ਕੱਲਾ ਕੱਲਾ ਬਣਿਆ ਹੈਗਾ ਵੀ ਐਂ ਨਹੀਂ ਹੈਗਾ ਵੀ ਕਈ ਵਾਰੀ ਨਾ ਕੀ ਹੁੰਦਾ, ਕਈ ਵਾਰੀ ਜੁੜ ਕੇ ਜੇ ਬਾਹਲਾ ਬਣ ਜਾਂਦਾ ਗਾ ਤੇ ਉਹ ਸਵਾਦ ਵੀ ਨਹੀਂ ਲੱਗਦਾ ਖਾਣਾ ਹਨਾ। ਤੇ ਦੇਖੋ ਇਹ ਕੱਲਾ ਕੱਲਾ ਪੋਹਾ ਬਣਿਆ ਗਿਆ, ਬਹੁਤ ਸਵਾਦ ਲੱਗਦਾ ਗਾ। ਤੇ ਇੱਕ ਹਰਜੀਤ ਨੂੰ ਇਹ ਹੁੰਦਾ ਵੀ ਮੈਂ ਦੁੱਧ ਪੀਵਾਂ ਪੋਹੇ ਨਾਲ, ਇਹ ਕਹਿੰਦੇ ਕਹਿੰਦੇ ਵੀ ਚਾਹ ਨਾਲ ਕਹਿੰਦੇ ਸਵਾਦ ਨਹੀਂ ਲੱਗਦੀ ਹੈਗੀ ਪੋਹੇ ਦੇ ਨਾਲ, ਕਹਿੰਦੇ ਹਮੇਸ਼ਾ ਦੁੱਧ ਹੀ ਵਧੀਆ ਲੱਗਦਾ ਸੁੱਖ। ਚੱਲ ਫਿਰ ਮੈਂ ਇਹਨਾਂ ਵਾਸਤੇ ਦੁੱਧ ਗਰਮ ਕਰਤਾ ਸੀਗਾ ਤੇ ਮੈਂ ਆਪਦੇ ਵਾਸਤੇ ਵੀ ਕਰ ਲਿਆ ਸੀ। ਮੈਂ ਸਵੇਰੇ ਵੀ ਪੀ ਲੈਂਦੀ ਹੁੰਦੀ ਦੁੱਧ, ਤਾਂ ਕਰਕੇ ਮੇਰਾ ਬਾਹਲਾ ਮਨ ਨਹੀਂ ਕਰ ਰਿਹਾ ਸੀਗਾ ਪੀਣ ਨੂੰ, ਇਸ ਕਰਕੇ ਮੈਂ ਥੋੜਾ ਜਿਹਾ ਲਿਆ। ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ ਵੀ ਖਾਧਾ ਜਾਊਗਾ ਹੁਣ, ਚਲੋ ਪੋਹੇ ਦੇ ਨਾਲ ਦੁੱਧ ਪੀਤਾ ਜਾਊਗਾ। ਇਹਦੇ ਚ ਗਿਰੀਆਂ ਬਸ
ਬਾਕੀ ਰਹੀ ਗੱਲ ਇਹਦੇ ਵਿੱਚ ਸੁੱਖ ਨਾ ਗਿਰੀਆਂ ਨੂੰ ਪਸੰਦ ਘੱਟ ਕਰਦੀ ਹੈ।
ਮੈਂ ਘੱਟ ਮੈਂ ਨਾ ਹੁਣ ਸਾਰੀਆਂ ਗਿਰੀਆਂ ਜਿਹੜੀਆਂ ਮੈਨੂੰ ਵੀ ਗਿਰੀਆਂ ਆਈਆਂ ਨਾ, ਉਹ ਮੈਂ ਸਾਰੀਆਂ ਕੱਢ ਕੱਢ ਕੇ ਹਰਜੀਤ ਨੂੰ ਫੜਾਉਂਗੀ, ਵੀ ਤੁਸੀਂ ਖਾ ਲਓ ਭਾਈ।
ਗਿਰੀਆਂ ਇਹਦੇ ਵਿੱਚ ਗਿਰੀਆਂ ਪੈਂਦੀਆਂ ਨੇ, ਸਵਾਦ ਵੀ ਲੱਗਦੀ ਹੈ ਸੁੱਖ।
ਹਾਂ ਲੱਗਦੀਆਂ ਤਾਂ ਸਵਾਦ ਨੇ, ਪਰ ਮਤਲਬ ਇਦਾਂ ਹੁੰਦਾ ਮੈਨੂੰ ਮੈਨੂੰ ਨਹੀਂ ਵਧੀਆ ਲੱਗਦੀਆਂ। ਹੁਣ ਹੀ ਥੋੜਾ ਜਿਹਾ ਵਧੀਆ ਲੱਗਣ ਹਟੀਆਂ ਨੇ, ਪਹਿਲਾਂ ਤਾਂ ਵਧੀਆ ਲੱਗਦੀਆਂ ਹੁੰਦੀਆਂ ਸੀਗੀਆਂ। ਪਹਿਲਾਂ ਤਾਂ ਦੇਖੋ ਖਾ ਲੈਂਦੀ ਹੁੰਦੀ ਸੀਗੀ ਨਾ ਮੈਂ,
ਸੁੱਖ ਖਾ ਲਾ ਯਾਰ, ਤੇਰੇ ਲਈ ਚੰਗੀਆਂ ਨੇ, ਕਿਉਂ ਕੱਢੀ ਜਾਂਦੀ ਹੈ?
ਮੈਨੂੰ ਵਧੀਆ ਨਹੀਂ ਲੱਗਦੀਆਂ ਗੀਆਂ,
ਲੈ ਗਿਰੀਆਂ ਚੱਕ ਕੇ ਮੈਨੂੰ ਪਾ ਦਿੰਦੀ ਹੈ ਤੇ ਆਪ ਕੱਲਾ ਪੋਹਾ ਜਿਹਾ ਖਾਣ ਲੱਗ ਜਾਂਦੀ ਹੈ।
ਮੈਨੂੰ ਵਧੀਆ ਨਹੀਂ ਲੱਗਦੀਆਂ ਇਹ।
ਕਿਉਂ?
ਹੁਣ ਹੀ ਵਧੀਆ ਲੱਗਣੋਂ ਹਟੀਆਂ ਨੇ ਨਾ, ਮਤਲਬ ਹੈਵੀ ਹੈਵੀ ਜਿਹਾ ਵਾਲਾ ਕਰ ਦਿੰਦੀਆਂ ਨੇਗੀਆਂ, ਫਿਰ ਸਵਾਦ ਨਹੀਂ ਲੱਗਦੀਆਂ ਮੈਨੂੰ। ਫਿਰ ਮੈਨੂੰ ਐਂ ਹੁੰਦਾ ਵੀ ਨਹੀਂ ਤੁਸੀਂ ਖਾ ਲਓ,
ਹਾਂ, ਹਲਕਾ ਜਿਹਾ ਸਵਾਦ ਲੱਗਦਾ ਤੈਨੂੰ,
ਹਲਕਾ ਜਿਹਾ ਸਵਾਦ ਲੱਗਦਾ ਬਸ। ਮੈਨੂੰ ਤਾਂ ਇਹਦੇ ਵਿੱਚ ਇਕੱਲਾ ਪਿਆਜ਼ ਪਾਇਆ ਹੋਵੇ ਬਸ, ਮੈਨੂੰ ਤਾਂ ਉਹ ਵਧੀਆ ਲੱਗਦਾ ਹੈ ਇਕੱਲਾ। ਵੈਸੇ ਟੇਸਟ ਕਰਕੇ ਦੇਖਿਆ ਕਿਹੋ ਜਿਹਾ ਹੋਊ,
ਟੇਸਟੀ ਬਣਿਆ ਨਾ?
ਬਹੁਤ ਟੇਸਟੀ ਬਣਿਆ।
ਹੈ ਸੁੱਖ, ਗੋਲੀ ਲਈ ਹੈ ਕੈਲਸ਼ੀਅਮ ਵਾਲੀ?
ਹੂੰ ਭੁੱਲ ਗਈ ਸੀ,
ਮੈਨੂੰ ਐਸੇ ਤੇ ਕੀ ਲਿਖਿਆ ਹੋਇਆ ਸਵੇਰੇ। ਟਾਈਮ ਕੀ ਹੋ ਗਿਆ?
ਗਿਆਰਾਂ ਬਾਰਾਂ ਵੱਜ ਗਏ ਹੋਣਗੇ।
ਸਾਢੇ ਗਿਆਰਾਂ ਹੋ ਗਏ। ਤੇ ਤੈਨੂੰ ਪਤਾ ਵੀ ਖਾਣਾ ਖਾ ਕੇ ਲੈਣੀ ਆ ਸਵੇਰੇ। ਇਹ ਇਹ ਤਾਂ ਤੂੰ ਕਦੋਂ ਵੀ ਲੈ ਸਕਦੀ ਹੈ ਵੈਸੇ, ਦੁੱਧ ਪੀ ਕੇ ਵੀ ਲੈ ਸਕਦੀ ਹੈ।
ਭੁੱਲ ਜਾਂਦੀ ਹਾਂ ਮੈਂ ਮੈਂ ਭੁੱਲ ਜਾਂਦੀ, ਮੇਰੇ ਦਿਮਾਗ 'ਚ ਨਹੀਂ ਆਉਂਦੀ।
ਪਰ ਯਾਰ ਕੀ ਹੈ, ਨੀਵੀਂ ਪਾ ਕੇ ਸਰ ਜੂਗਾ? ਨੀਵੀਂ ਪਾ ਕੇ ਸਰ ਜੂ?
ਮੈਨੂੰ ਮੈਨੂੰ ਮਾਫ ਕਰ, ਸੌਰੀ ਯਾਰ, ਭੁੱਲ ਜਾਂਦੀ ਹਾਂ, ਦਿਮਾਗ 'ਚ ਨਹੀਂ ਆਉਂਦਾ ਮੇਰੇ।
ਨਾ, ਪਹਿਲਾਂ ਗੋਲੀ ਲੈ।
ਇਹ ਨਾ ਹੁਣ ਇਸ ਵਾਰ ਮੈਡਮ ਨੇ ਇਹ ਨਾ ਜਿਹੜੀ ਔਰੇਂਜ ਕਲਰ ਵਾਲੀ ਦਿੱਤੀ, ਔਰੇਂਜ ਫਲੇਵਰ ਵਾਲੀ। ਹੁਣ ਆਪਾਂ ਨੈਕਸਟ ਟਾਈਮ ਪਿੰਕ ਵਾਲੀ ਲੈ ਕੇ ਆਵਾਂਗੇ, ਸਟ੍ਰਾਬੇਰੀ ਵਾਲੀ, ਠੀਕ ਆ।
ਹੂੰ ਅੱਛਾ, ਤੂੰ ਇਹਨੂੰ ਖਾ ਪਹਿਲਾਂ।
ਹੁਣ ਇਹ ਕਿੰਨੇ ਦਿਨਾਂ ਦੀ ਰਹਿ ਗਈ ਹਰਜੀਤ?
ਇਹ ਅੱਜ ਕਿੰਨੀ, ਨੌ ਤਰੀਕ ਹੈ?
ਤਿੰਨ ਦਸ, ਹਾਂ ਹਾਂ ਬਸ ਨੌ ਦਸ ਰਹਿ ਗਈਆਂ ਇਹਦੇ ਵਿੱਚ, ਖਤਮ ਹੋ ਗਈਆਂ ਨੇ।
ਨੌ ਦਿਨਾਂ ਦੀਆਂ ਬਸ ਫਿਰ ਇਹ ਕੰਪਲੀਟ ਹੋ ਜਾਣਗੀਆਂ ਤੇ ਦਵਾਈ ਲੈਣ ਜਾਣਾ।
ਹਾਂ ਅੱਠ ਨੌ ਦਿਨਾਂ ਤੱਕ ਆਪਾਂ ਜਾਣਾ ਦਵਾਈ ਲੈਣ ਵਾਸਤੇ। ਦਸ ਹੀ ਰਹਿ ਗਈਆਂ ਬਸ, ਜਿਹੜੀਆਂ ਦਸ ਤੋਂ ਵੱਧ ਨੇ, ਜਿਹੜੀ ਬਚ ਗਈਆਂ ਤੁਸੀਂ ਖਾ ਲਓ।
ਮੈਂ ਤਾਂ ਖਾ ਹੀ ਲੈਣਾ ਵਿੱਚੋਂ ਚੱਕ ਕੇ ਜਿੱਦਾਂ ਮੇਰਾ ਜੀ ਜਿਹਾ ਕਰਦਾ। ਵੱਧ ਹੁੰਦੀਆਂ ਨੇ ਵੈਸੇ ਤੀਹ ਦਿਨਾਂ ਦੀਆਂ। ਕਿੰਨੇ ਹੁੰਦੀਆਂ ਨੇ ਚ?
ਹਾਂ ਹੁੰਦੇ ਤੀਹ ਦਿਨਾਂ ਦੀ। ਹਾਂ ਸਹੀ ਗੱਲ ਹੈ।
ਕਿ ਤੀਹ ਹੁੰਦੀਆਂ ਨੇ ਚ?
ਤੀਹ ਹੁੰਦੀਆਂ ਨੇ ਇਹਦੇ ਵਿੱਚ, ਹਾਂ, ਤੀਹ tablets, mix fruit flavour, mix fruit flavour ਹੈ।
ਅੱਛਾ, ਇਹ ਫਿਰ ਆਪਣੇ ਕੋਲੇ ਪਿਛਲੀ ਡੱਬੀ ਇੱਕ ਫਾਲਤੂ ਪਈ ਸੀਗੀ, ਉਹ ਤਾਂ ਫਿਰ ਮੇਰੇ ਕੰਮ ਹੀ ਆਈ ਹੈ।
ਉਹ ਤਾਂ ਤੁਸੀਂ ਖਾਧੀ ਹੈ। ਚੱਲ ਕੋਈ ਨਹੀਂ, ਖਾ ਲੈਂਦੀ ਹਾਂ।
ਖਾ ਇਹਨੂੰ।
ਖਾਣੀ ਆ, ਪਹਿਲਾਂ ਮੈਂ ਸਿਓ ਖਾਊਂਗੀ,
ਪਹਿਲਾਂ ਗੋਲੀ ਲੈ, ਸਿਓ ਫੇਰ ਲਿਆ ਕੇ ਦਿੰਦਾ ਤੈਨੂੰ ਮੈਂ।
ਪਹਿਲਾਂ ਮੈਂ ਸਿਓ ਖਾਊਂਗੀ।
ਖਾ ਇਹਨੂੰ।
ਹਾਂ, ਇਹ ਕਿੱਡਾ ਸੋਹਣਾ ਐਪਲ ਆ ਦੇਖੋ, ਜਿਹੜੇ ਇੱਕ ਗ੍ਰੀਨ ਜਿਹੇ ਕਲਰ ਦੇ ਵੀ ਆ ਰਹੇ ਨੇ ਅੱਜ ਕੱਲ੍ਹ ਮਾਰਕੀਟ 'ਚ।
ਉਹ ਨਾ ਅੱਜ ਕੱਲ੍ਹ ਉਹ ਮਿਕਸ ਜਿਹਾ ਹੋਇਆ ਪਿਆ ਗਾ, ਗ੍ਰੀਨ ਜਾਂ ਤੇ ਰੈੱਡ ਜਾਂ ਤੇ ਉਹ ਜ਼ਿਆਦਾ ਡਾਰਕ ਜਿਹਾ ਹੁੰਦਾ ਜਿਹੜਾ ਨਾ, ਉਹ ਟੇਸਟੀ ਘੱਟ ਹੁੰਦਾ।
ਹਾਂ, ਉਹ ਵੀ ਆ ਰਹੇ ਨੇ ਹਰਜੀਤ, ਇੱਕ ਤਾਂ ਮਤਲਬ ਇਹਦੇ ਵਿੱਚ ਹੀ ਆ ਰਹੇ ਨੇ, ਇੱਕ ਗ੍ਰੀਨ ਵੀ ਆ ਰਹੇ ਨੇ ਐਪਲ, ਕੱਲੇ ਗ੍ਰੀਨ ਵੀ ਆ ਰਹੇ ਨੇ। ਉਹਨਾਂ ਦਾ ਟੇਸਟ ਪਤਾ ਨਹੀਂ ਕਿਹੋ ਜਿਹਾ ਹੁੰਦਾ ਵਾ।
ਹਾਂ, ਆਹ ਖਾਇਆ ਕਰ ਤੂੰ ਵੈਸੇ, ਇਹ ਵਧੀਆ ਹੁੰਦੇ ਆ।
ਹਾਂ, ਵੀ ਵਧੀਆ ਹੁੰਦੇ ਆ, ਇਹ ਵਧੀਆ ਹੁੰਦੇ ਨੇ, ਇਹ ਬਹੁਤ ਟੇਸਟੀ ਨੇਗੇ। ਜੇ ਤੁਸੀਂ ਲੈ ਕੇ ਆਉਣੇ ਹੋ, ਇਹ ਫਿਰ ਤੁਸੀਂ ਲੈ ਕੇ ਆਉਣੇ ਹੋ ਨਾ, ਤਾਂ ਵਧੀਆ ਹੁੰਦੇ ਨੇ, ਉਹ ਜ਼ਿਆਦਾ ਵਧੀਆ ਹੁੰਦੀ ਹੈ।
ਇਹ ਫਿਰ ਮੈਂ ਲੈ ਕੇ ਆਉਣਾ, ਜਿਹੜੀ ਚੀਜ਼ ਮੈਂ ਲੈ ਕੇ ਆਉਣਾ ਫਿਰ ਉਹ ਵਧੀਆ ਹੀ ਹੁੰਦੀ ਹੈ। ਹਾਂ,
ਸਹੀ ਗੱਲ ਆ ਭਾਈ, ਮੈਨੂੰ ਤਾਂ ਚੀਜ਼ ਨਹੀਂ ਲੈਣੀ ਆਉਂਦੀ ਫਿਰ।
ਬਾਕੀ ਇਸ ਵਾਰ ਮੈਡਮ ਨੂੰ ਤਾਂ ਮੈਂ ਕਹੀ ਦੇਣਾ ਮੈਂ ਕੋਈ ਵੀ ਇਹ ਦਵਾਈ ਦਵੂਈ ਟਾਈਮ ਨਾਲ ਨਹੀਂ ਲੈਂਦੀ ਹੈਗੀ।
ਆਹ ਗੱਲ ਨਹੀਂ ਕਹਿਣੀ ਕੂਹਣੀ ਹੈਗੀ ਕਿ ਫਿਰ ਮੈਂ ਜਾਂਦੀ ਨਹੀਂ ਹੈਗੀ ਨਾਲ।
ਲੈ ਨਾਲ ਤੂੰ ਹੀ ਤਾਂ ਜਾਣਾਗਾ, ਹੋਰ ਕਿਹਨੂੰ ਲੈ ਕੇ ਜਾਵਾਂ ਨਾਲ?
ਮੈਂ ਫਿਰ ਆਏਂ ਨਹੀਂ ਹੁੰਦਾ ਦੇਖੀ, ਫਿਰ ਨਹੀਂ ਆਏਂ ਨਹੀਂ ਦੱਸਣਾ ਮੈਡਮ ਨੂੰ। ਕਈ ਵਾਰੀ ਤਾਂ ਹੋ ਹੀ ਜਾਂਦੇ ਆ ਲੇਟ ਫੇਟ ਹੋਣਾ, ਐਂ ਥੋੜੀ ਸਾਰੀ ਗੱਲ ਥੋੜੀ ਦੱਸਦੇ ਹੁੰਦੇ ਹੈਗੇ ਆਪਦੇ ਘਰ ਦੀ।
ਆਪਦੇ ਘਰ ਦੀ। ਸੁੱਖ ਕਹਿੰਦੀ ਵੀ Chandigarh ਚੱਲੀਏ ਹੈਂ।
ਹੋਰ ਸੱਚੀ ਹੁਣ ਤਾਂ ਨਾ ਇੱਥੇ ਦਿਲ ਜਾ ਨਹੀਂ ਲੱਗਦਾ ਗਾ। Chandigarh ਵਧੀਆ ਹੁੰਦਾ ਸੀਗਾ ਹਰਜੀਤ, ਜਦੋਂ ਤੁਸੀਂ ਆਉਂਦੇ ਹੁੰਦੇ ਸੀਗੇ ਆਪਦੇ ਕੰਮ ਤੋਂ ਹਨਾ, ਤੇ ਆਪਾਂ ਵਗ ਜਾਂਦੇ ਸੀਗੇ, ਕਦੇ ਇੱਧਰ ਵਗ ਗਏ ਘੁੰਮਣ, ਕਦੇ ਕਿੱਧਰ ਵਗ ਜਾਂਦੇ ਘੁੰਮਣ ਹਨਾ।
ਹੂੰ, ਉੱਥੇ ਯਾਰ ਜਗ੍ਹਾ ਸੀਗੀ ਨਾ ਕਾਫੀ Chandigarh, ਇੱਕ ਟਰਾਈ ਸਿਟੀ ਆ ਗਿਆ Chandigarh ਵੱਡਾ ਹੋਇਆ ਨਾ।
ਹਾਂ,
ਬਾਕੀ Chandigarh ਰਹਿੰਦੇ ਨੂੰ ਬਹੁਤ ਟਾਈਮ ਹੋ ਗਿਆ ਸੀਗਾ।
ਰਾਤ ਨੂੰ ਵੀ ਆਪਾਂ ਤਾਂ ਤੁਰੇ ਫਿਰਦੇ ਰਹਿੰਦੇ ਹੁੰਦੇ ਸੀ, ਕਿਹੜਾ ਕੋਈ ਐ ਟੈਨਸ਼ਨ ਸੀਗੀ ਜਾਂ ਵੀ ਵਧੀਆ, ਕਿਉਂਕਿ ਹੁਣ ਤਾਂ ਹੁਣ ਤਾਂ ਸੱਚ ਉਹਦੇ ਖਬਰ ਵੀ ਆਈ ਸੀ, ਕਹਿੰਦੇ ਚੌਵੀ ਘੰਟੇ ਖੁੱਲ੍ਹਾ ਹੋ ਗਿਆ।
ਹਾਂ, ਹੁਣ ਕਹਿੰਦੇ ਵੀ Chandigarh ਕਹਿੰਦੇ ਚੌਵੀ ਘੰਟੇ ਖੁੱਲ੍ਹਾ ਕਰਤਾ।
ਖੁੱਲ੍ਹਾ।
ਬਾਕੀ ਸਾਨੂੰ ਦੱਸ ਦਿਓ ਕਮੈਂਟ ਕਰਕੇ ਜੇ ਕੋਈ Chandigarh ਤੋਂ ਦੇਖਣ ਵਾਲਾ ਹੈਗਾ।
ਹਾਂ, ਤੇ ਵੀ ਅਸੀਂ ਉੱਥੇ Chandigarh ਦੁਬਾਰੇ ਸ਼ਿਫਟ ਕਰਾਂਗੇ ਅਸੀਂ ਤਾਂ ਵੀ ਸੋਚ ਰਹੇ ਹਾਂ ਵੀ ਅਸੀਂ ਦੁਬਾਰੇ ਜਾਈਏ, ਕਿਉਂਕਿ ਮਤਲਬ ਉੱਥੇ ਨਾ ਵੀ ਅਲੱਗ ਪਤਾ ਨਹੀਂ ਕਾਹਤੋਂ ਦਿਲ ਜਿਹਾ ਬਾਹਲਾ ਲੱਗਦਾ ਉੱਥੇ ਜਾ ਕੇ।
ਸੋਚ ਰਹੇ ਹਾਂ ਦੁਬਾਰਾ। ਯਾਰ ਹੁਣ ਦੇਖ ਮੇਰੀ ਗੱਲ ਸੁਣਾ, ਹੁਣ ਇੱਥੇ ਇੱਕ ਤਾਂ ਪਹਿਲੀ ਗੱਲ ਬਠਿੰਡਾ ਛੋਟਾ ਬਹੁਤ ਜ਼ਿਆਦਾ ਆ, ਕਿਉਂਕਿ ਬੰਦਾ ਜਾਵੇ ਕਿੱਥੇ ਹਨਾ, ਇੱਥੇ ਸਿਰਫ ਇਕੱਲੀ ਲੇਕ ਲੇਕ ਆ, ਹੋਰ ਤਾਂ ਕੁਛ ਹੈ ਨਹੀਂ, ਉੱਥੇ ਵੀ ਜਾਣ ਨੂੰ ਦਿਲ ਨਹੀਂ ਕਰਦਾ।
ਹੋਰ ਬੰਦਾ ਕਿੱਥੇ ਜਾਵੇ, ਕੁਛ ਵੀ ਨਹੀਂ ਹੈਗਾ।
ਬਾਕੀ ਐਂ ਵੀ ਬਠਿੰਡੇ ਚਲੋ ਵੀ ਘਰ ਦੇ ਨਜ਼ਦੀਕ ਸੀਗਾ, ਸਭ ਤੋਂ ਵਧੀਆ ਗੱਲ ਸੀਗੀ।
ਬਸ ਇਹ ਸੁੱਖ ਹੋਇਆ ਸਭ ਤੋਂ ਵੱਧ ਵੀ ਘਰ ਦੇ ਨਜ਼ਦੀਕ ਸੀ, ਵੀ ਘਰ ਦੇ ਆ ਜਾਂਦੇ ਸੀ, ਮਿਲ ਜਾਂਦੇ ਸੀ, ਅਸੀਂ ਵੀ ਛੇਤੀ ਵਗ ਜਾਂਦੇ ਸੀ।
ਹਾਂ,
ਵੀ ਵੇਖਦੇ ਆਪਾਂ ਨੈਕਸਟ ਮੰਥ ਕੀ ਬਣਦਾ, ਵੀ ਨਹੀਂ ਤਾਂ ਆਪਾਂ Chandigarh ਚੱਲੀਏ। ਸੱਚੀ ਇੱਥੇ ਦਿਲ ਨਹੀਂ ਲੱਗਦਾ ਹੁਣ।
ਅਸੀਂ ਅਸੀਂ ਕਿਉਂ ਕੀਤਾ ਸੀਗਾ ਸਿਫਟ ਉੱਥੋਂ Chandigarh ਤੋਂ?
ਹਾਂ, ਉਹ ਅਸੀਂ ਅਲੱਗ Vlog ਬਣਾਵਾਂਗੇ ਸਾਰਾ
ਹਾਂ, ਅਸੀਂ ਅਲੱਗ ਬਣਾਵਾਂਗੇ ਵੀ ਸਾਨੂੰ ਪੁੱਛਦੇ ਹੋ ਤੁਸੀਂ ਬਠਿੰਡੇ ਕਾਹਤੋਂ ਆ ਗਏ ਹਨਾ ਕਈ ਵਾਰ।
ਵੀ ਕਿਉਂ ਵੀ ਕਿਉਂ ਕਾਹਤੋਂ ਆ ਗਏ। ਹਾਂ, ਕਿਉਂਕਿ ਸਾਨੂੰ ਬਹੁਤ ਟਾਈਮ, ਪੰਜ ਸਾਲ ਪੰਜ ਸਾਲ ਹੋ ਗਏ ਆਪਣੀ ਮੈਰਿਜ ਨੂੰ, ਤੇ ਉਹਦੇ ਦੇ ਅਸੀਂ Chandigarh ਹੀ ਰਹਿ ਰਹੇ ਹਾਂ।
ਮੈਂ ਤਾਂ ਪੰਜ ਸਾਲ ਸਾਡੀ ਮੈਰਿਜ ਨੂੰ ਹੋ ਗਏ ਸੀ ਅਸੀਂ। ਹਾਂ,
ਸਿਰਫ ਅਸੀਂ ਸੱਤ ਅੱਠ ਮਹੀਨੇ ਆਏ ਸੀਗੇ ਘਰੇ ਲੋਕਡਾਊਨ ਦੇ ਵਿੱਚ।
ਉਹ ਵੀ ਲੋਕਡਾਊਨ ਦੇ ਵਿੱਚ ਆਏ ਸੀ ਛੇ ਮਹੀਨੇ ਅਸੀਂ ਘਰੇ ਤੇ।
ਹਾਂ, ਤੇ ਨਹੀਂ ਅਸੀਂ Chandigarh ਹੀ ਆ ਉਸ ਦਿਨ ਤੋਂ, ਉਹਦੇ ਦੇ ਕਿੰਨੇ ਸਾਲਾਂ ਤੋਂ। ਤੇ ਇੱਕ ਮਤਲਬ ਦਿਲ ਵੀ ਲੱਗ ਜਾਂਦਾ ਹਨਾ, ਤੇ ਤਾਂ ਕਰਕੇ ਅਸੀਂ ਉਹ ਅਲੱਗ ਹੀ Vlog ਬਣਾਵਾਂਗੇ, ਉਹਦੇ ਵਿੱਚ ਤੁਹਾਡੇ ਸਾਰੇ ਜਿੰਨੇ ਵੀ ਸਵਾਲਾਂ ਦੇ ਜਵਾਬ ਹੋਣਗੇ ਸਾਰਿਆਂ ਦੇ ਜਵਾਬ ਦੇਵਾਂਗੇ ਅਸੀਂ, ਵੀ ਅਸੀਂ ਕਿਉਂ ਸ਼ਿਫਟ ਕਰ ਲਿਆ ਜਾਂ ਦੁਬਾਰੇ ਅਸੀਂ ਜਾਵਾਂਗੇ ਜਾਂ ਨਹੀਂ ਜਾਵਾਂਗੇ।
ਮੈਂ ਤਾਂ ਦੋ ਹਜ਼ਾਰ ਬਾਰਾਂ ਤੋਂ ਲੈ ਕੇ Chandigarh ਹੀ ਸੀਗਾ।
ਤੁਸੀਂ ਤਾਂ Chandigarh ਹੀ ਉਦੋਂ ਦੇ, ਸਹੀ ਗੱਲ ਆ।
ਮੈਂ ਉੱਥੇ ਹੀ ਸੀਗਾ ਹਾਂ, ਕਿਉਂਕਿ ਮੇਰਾ ਦਿਲ ਤਾਂ ਫਿਰ ਤੇਰੇ ਕਰਕੇ ਮੈਨੂੰ ਇੱਧਰ ਆਉਣਾ ਪੈ ਗਿਆ, ਨਹੀਂ ਤਾਂ ਮੈਂ ਆਉਂਦਾ ਵੀ ਨਹੀਂ ਸੀ।
ਇੱਥੇ ਬਸ ਆ ਕੇ ਸਾਨੂੰ ਸਿਰਫ ਇੱਕ ਐਂ ਸੁੱਖ ਹੋਇਆ ਵੀ ਅਸੀਂ ਘਰ ਦੇ ਨੇੜੇ ਆਏ ਹੈਗੇ, ਵੀ ਨਹੀਂ ਤਾਂ ਮਤਲਬ ਹੁਣ ਸਾਰਾ ਦਿਨ ਇੱਥੇ ਵੀ ਬੋਰ ਹੁੰਦੇ ਰਹਿੰਦੇ ਆ ਦੋਨੇ ਜਾਣੇ ਹਨਾ, ਵੀ ਬੰਦਾ ਕਰੇ ਤਾਂ ਕਰੇ ਕਿ ਕਿੱਧਰ ਜਾਵੇ। ਰੋਜ਼ ਰੋਜ਼ ਆਪਾਂ ਬਾਹਰ ਵੀ ਨਹੀਂ ਜਾ ਜਾ ਸਕਦੇ ਹੈਗੇ ਵੀ ਰੋਜ਼ ਰੋਜ਼ ਆਪਾਂ ਬਾਹਰ ਜਾਈਏ। ਉੱਥੇ Chandigarh ਤਾਂ ਐਂ ਹੁੰਦਾ ਸੀ ਵੀ ਜਦੋਂ ਦਿਲ ਕੀਤਾ ਚਲੋ ਬਾਹਰ ਚੱਲੀਏ, ਚਲੋ ਬਾਹਰ ਚੱਲੀਏ ਵੀ।
ਹਾਂ, ਉੱਥੇ ਫਿਰ ਜਗ੍ਹਾ ਹੁੰਦੀ ਸੀ ਨਾ, ਕੋਈ ਮਾਰਕੀਟ ਵਗ ਜਾਂਦੇ ਸੀ, ਕਦੇ ਕੋਈ ਵੈਸੇ ਪਲੇਸ 'ਤੇ ਵਗ ਜਾਂਦੇ ਸੀ, ਪਾਰਕ ਬਹੁਤ ਜ਼ਿਆਦਾ ਸੀਗੇ ਉੱਥੇ।
ਹਾਂ, ਜਾਂ ਮੋਰਨੀ ਹਿਲ ਚਲੇ ਜਾਂਦੇ, ਕਸੌਲੀ ਨੇੜੇ ਰਹਿ ਗਈ ਸੀ, ਕਸੌਲੀ ਚਲੇ ਜਾਂਦੇ ਸੀਗੇ ਆਪਾਂ ਵੀ, ਉੱਥੇ ਤਾਂ ਵਧੀਆ ਇੰਜੋਇਮੈਂਟ ਹੁੰਦਾ ਸੀ।
ਹਾਂ, ਮੋਰਨੀ ਹਿੱਲ ਚੱਲ ਜਾਂਦੇ ਸੀ, ਕਸੌਲੀ ਨੇੜੇ ਰਹਿ ਗਿਆ ਸੀ ਉੱਥੇ ਹੈ ਨਾ। ਅਤੇ ਉੱਥੇ ਵਧੀਆ ਸੀ। ਬਾਕੀ ਲੇਕ ਸੀਗਾ, ਲੇਕ ਸੀ ਉੱਥੇ ਦੋ ਤਿੰਨ ਨਜ਼ਦੀਕ ਲੇਕ ਰਹਿ ਜਾਂਦੇ ਸੀ, ਜਿਵੇਂ ਉਹ ਆਪਣਾ ਇੱਕ ਤਾਂ ਸੁਖਨਾ ਲੇਕ ਸੀਗਾ ਅਤੇ ਇੱਕ ਉਹ ਸ਼ਿਸ਼ਮਾ ਡੈਮ ਰਹਿ ਜਾਂਦਾ ਸੀ।
ਬਾਕੀ ਦੋਸਤ ਉੱਥੇ ਸੀ ਹਰਜੀਤ ਦੇ ਜ਼ਿਆਦਾ। ਹਾਂ, ਇੱਕ ਹਾਂ ਇੱਕ ਸ਼ਿਸ਼ਮਾ ਡੈਮ, ਹਾਂ, ਤੇ ਆਪਾਂ ਉੱਧਰ ਚੱਲ ਜਾਂਦੇ ਸੀ।
ਅਤੇ ਬਾਕੀ ਜਦੋਂ ਕਈ ਵੀ ਕਈ ਨਾ ਕਈ ਵਾਰ ਉੱਥੇ ਇਹ ਸਿਸਟਮ ਸੀਗਾ ਵੀ ਇੱਥੇ ਤਾਂ ਹੁਣ ਘਰ ਦੇ ਕਈ ਵਾਰ ਆ ਜਾਂਦੇ ਆ ਸਾਡੇ ਕੋਲ, ਉਹ ਵਿਚਾਰੇ ਘੰਟਾ ਆਉਂਦੇ ਆ, ਘੰਟਾ ਆ ਕੇ ਚੱਲ ਜਾਂਦੇ ਵਾਪਸ।
ਹਾਂ, ਘੰਟਾ ਦੋ ਘੰਟੇ ਆਉਂਦੇ ਆ ਵਗ ਜਾਂਦੇ, ਉੱਥੇ ਕਈ ਕਈ ਦਿਨ ਲਾਏ ਆਉਂਦੇ ਸੀ ਸਾਡੇ ਕੋਲੇ।
ਉੱਥੇ ਸਾਡੇ ਕੋਲੇ ਦੋ ਤਿੰਨ ਦਿਨ ਲਾ ਆਉਂਦੇ ਸੀ, ਫਿਰ ਉਦੋਂ ਸਾਡੇ ਕੋਲੇ ਘੁੰਮਣ ਦਾ ਮੌਕਾ ਜਿਹਾ ਹੁੰਦਾ ਸੀ ਵੀ ਉੱਥੇ ਕਦੇ ਚੱਪੜ ਚਿੜੀ ਚੱਲ ਗਏ ਨਾ ਉਹਨਾਂ ਨੂੰ ਲੈ ਕੇ, ਕਦੇ ਕਿਤੇ ਚੱਲ ਗਏ, ਅਲਾਂਟੇ ਵਗ ਗਏ, ਵੀ ਆਰ ਵਗ ਗਏ, ਉੱਥੇ ਜਗ੍ਹਾ ਕਾਫੀ ਹੁੰਦੀ ਸੀ।
ਹੋਰ ਇਹ ਚੀਜ਼ਾਂ ਨੂੰ ਮਿਸ ਕਰਦੇ ਹਾਂ ਅਸੀਂ ਤਾਂ ਬਹੁਤ ਜ਼ਿਆਦਾ, ਤੇ ਹੁਣ ਅਸੀਂ ਸੋਚ ਰਹੇ ਹਾਂ ਵੀ ਅਸੀਂ ਜਾਈਏ Chandigarh, ਵੀ ਵਧੀਆ ਜਿਹਾ ਵੀ ਆਪਦਾ ਚੱਲੀਏ, ਕੁਝ ਨਹੀਂ ਹੁੰਦਾ ਗਾ।
ਦੁਬਾਰਾ ਅਸੀਂ ਸੋਚ ਰਹੇ ਹਾਂ।
ਫਰਵਰੀ ਇੱਕ ਫਰਵਰੀ ਨੂੰ ਆਪਾਂ ਇੱਥੇ ਆ ਗਏ ਸੀ, ਮਤਲਬ ਆ ਤਾਂ ਆਪਾਂ ਜਨਵਰੀ 'ਚ ਗਏ ਸੀ, ਸੱਤ ਅੱਠ ਜਨਵਰੀ ਨੂੰ ਫਿਰ ਮੈਰਿਜ ਵਗੈਰਾ ਸੀਗੀਆਂ ਉਦੋਂ ਜਨਵਰੀ ਦੇ ਵਿੱਚ ਤਿੰਨ ਚਾਰ ਹਨਾ, ਤਾਂ ਅਸੀਂ ਉੱਧਰ ਤੁਰੇ ਫਿਰਦੇ ਰਹੇ।
ਜਨਵਰੀ 'ਚ ਆ ਗਏ ਅਸੀਂ।
ਪਰ ਇੱਥੇ ਅਸੀਂ ਬਠਿੰਡੇ ਇੱਕ ਜਨਵਰੀ ਤੋਂ ਸ਼ਿਫਟ ਹੋ ਗਏ ਸੀਗੇ, ਤੇ ਹੁਣ ਦੇਖੋ ਤੁਸੀਂ ਸਤੰਬਰ ਦੇ ਬਸ ਦੇਖ ਰਹੇ ਹਾਂ, ਅਸੀਂ ਤਾਂ ਸ਼ਿਫਟ ਕਰਾਂਗੇ ਸੱਚੀ, ਅਸੀਂ ਨਹੀਂ ਰਹਿਣਾ ਹੈਗਾ ਗਾ।
ਹੂੰ, ਸੁੱਖ ਦਾ ਦਿਲ ਨਹੀਂ ਲੱਗ ਰਿਹਾ ਉੱਥੇ।
ਸਹੀ ਆ, ਮੇਰੀਆਂ ਵੀ ਫਰੈਂਡਸ ਹੈਗੀਆਂ ਸੀ ਹਰਜੀਤ, ਉੱਥੇ ਵਧੀਆ ਬਣ ਗਈਆਂ ਸੀਗੀਆਂ ਹਨਾ।
ਹਾਂ, ਤੇਰੀਆਂ ਉੱਥੇ ਵਧੀਆ ਫਰੈਂਡਸ ਬਣ ਗਈਆਂ।
ਇੱਥੇ ਹੁਣ ਸਾਰਾ ਦਿਨ ਇਕੱਲੀ ਜਾਣੀ ਘਰੀ ਹਨਾ, ਕੀ ਬਸ ਬੰਦਾ ਕਰੇ। ਫਿਰ ਮੈਂ ਹੁਣ ਬਣਾਵਾਂ ਲੰਚ ਬਣਾਵਾਂ
ਹਾਂ, ਕੋਈ ਨਹੀਂ, ਬਣਾ ਲਾ, ਬਣਾ ਲਾ।
ਹੈ। ਤੇ ਹਰਜੀਤ ਪਹਿਲਾਂ ਕਹਦੇ ਕਦੇ ਸੁੱਖਾ ਐ ਕਰਦੇ ਆ, ਉਹਦੇ ਡੈਡੀ ਕਹੀ ਜਾਂਦੇ, ਕਹਿੰਦੇ ਕੱਦੂ ਵਾਲੇ ਪਰੌਂਠੇ ਬਣਾਉਣੇ ਹੈਗੇ, ਕਹਿੰਦੇ ਕੱਦੂ ਵਾਲੇ ਪਰੌਂਠੇ ਤਾਂ ਬਾਹਲੇ ਟੇਸਟੀ ਬਣਦੇ ਨੇ। ਹੁਣ ਜਨਾਬ ਕਹਿੰਦੇ ਕਹਿੰਦੇ ਛੱਡ ਪਰਾਂ ਕੱਦੂ ਨੂੰ ਕੱਦੂਕਸ ਕਰਨਾ ਪਊਗਾ, ਫਿਰ ਪਿਆਜ਼ ਕੱਦੂਕਸ ਕਰਨਾ ਪਊਗਾ, ਕਹਿੰਦੇ ਸੁੱਖ ਆਲੂ ਬੋਇਲ ਲਾ।
ਉਹ ਜ਼ਿਆਦਾ ਮਿਹਨਤ ਕਰਨੀ ਪਊ ਉਹਦੇ 'ਤੇ।
ਫਿਰ ਹੁਣ ਮੈਂ ਆਲੂ ਬੋਇਲ ਕਰਕੇ ਰੱਖਤੇ ਸੀਗੇ, ਮੈਂ ਕਿਹਾ ਚੱਲ ਜਦੋਂ ਕਹਿਣਗੇ ਵੀ ਉਦੋਂ ਗਰਮ ਗਰਮ ਪਰੌਂਠੇ ਲਾ ਲਾਂਗੇ।
ਹਾਂ, ਹੁਣ ਖਾ ਲਾਂਗੇ, ਕੋਈ ਗੱਲ ਨਹੀਂ, ਹੁਣ ਲੰਚ ਕਰ ਲਾਂਗੇ, ਲੰਚ ਕਰਕੇ ਫਿਰ।
ਹੋਰ ਮੈਨੂੰ ਵੀ ਭੁੱਖ ਲੱਗੀ ਪਈ ਆ, ਹੁਣ ਸਾਢੇ ਬਾਰਾਂ ਹੋ ਗਏ ਤੇ ਹੁਣ ਇੱਕ ਵਜੇ ਤੱਕ ਆਪਾਂ ਮਤਲਬ ਬਣਾ ਲਾ, ਮੈਂ ਰੋਟੀ ਬਣਾ ਲਈਏ ਤੇ ਫਿਰ ਆਪਾਂ ਖਾ ਲਈਏ।
ਹਾਂ, ਸਹੀ।
ਜੀ ਆਪਾਂ ਹੁਣ ਆਲੂ ਬੋਇਲ ਕਰਨੇ ਰੱਖ ਦਈਏ, ਕਿਉਂਕਿ ਹਰਜੀਤ ਦੀ ਮੈਨੂੰ ਤਾਂ ਸਮਝ ਆਉਂਦੀ ਹੈਗੀ। ਪਹਿਲਾਂ ਤਾਂ ਕਹਿੰਦੇ ਕਹਿੰਦੇ ਮੈਂ ਉਹ ਦੂਜੇ ਪਰੌਂਠੇ ਖਾਣੇ ਆ। ਪਹਿਲਾਂ ਤਾਂ ਜਨਾਬ ਕਹਿੰਦੇ ਕਹਿੰਦੇ ਐਦਾਂ ਕਰਦੇ ਸੁੱਖ, ਕਹਿੰਦੇ ਇਹਦੇ ਕੱਦੂ ਵਾਲੇ ਤੇ ਪਿਆਜ਼ ਵਾਲੇ ਪਰੌਂਠੇ ਖਾਵਾਂਗੇ, ਕਹਿੰਦੇ ਕੱਦੂਕਸ ਕਰਦੇ। ਫਿਰ ਛੱਡ ਪਰਾਂ ਕੇ ਮੈਂ ਮੈਂ ਕਿ ਕਿੱਧਰ ਕੱਦੂਕਸ ਕਰੂੰਗਾ, ਤੇ ਛੱਡ ਪਰਾਂ ਕੇ ਤੂੰ ਆਲੂ ਆਲੂ ਉਬਲਨੇ ਧਰ ਦੇ ਕੇ ਆਲੂ ਵਾਲੇ ਪਰੌਂਠੇ ਖਾ, ਸੌਖੇ ਕੀ ਬਣ ਜਾਣੇ।
ਇਹ ਸੌਖੇ ਬਣ ਜਾਣਗੇ ਫਿਰ ਇੰਨੇ। ਉਹ ਕੱਦੂ ਪਤਾ ਕੀ ਹੈ, ਉਹ ਆਟੇ 'ਚੋਂ ਵੀ ਬਾਹਰ ਨਿਕਲਣਗੇ, ਪਾਣੀ ਜ਼ਿਆਦਾ ਹੁੰਦਾ ਉਹ 'ਚ।
ਉਹਦੇ ਵਿੱਚ ਤੁਹਾਡੀ ਮਿਹਨਤ ਲੱਗਣੀ ਸੀ ਕਿਉਂਕਿ ਤੁਸੀਂ ਕੱਦੂਕਸ ਕਰਨਾ ਸੀ।
ਉਹ 'ਚ ਉਹ 'ਚ ਪਾਣੀ ਵੱਧ ਹੁੰਦਾ, ਮੈਂ ਉਹੀ ਤਾਂ ਕਹਿਣਾ, ਉਹ 'ਚ ਪਾਣੀ ਵੱਧ ਹੋਊਗਾ, ਉਹ ਫਿਰ ਆਟੇ 'ਚੋਂ ਬਾਹਰ ਨਿਕਲੂਗਾ, ਫਿਰ ਬਣਨਾ ਨਹੀਂ ਸੌਖਾ।
ਤੁਹਾਡੀ ਮਿਹਨਤ ਲੱਗਣੀ ਕਿਉਂਕਿ ਤੁਸੀਂ ਕੱਦੂਕਸ ਕਰਨੇ ਸੀ, ਤੁਸੀਂ ਕੱਦੂਕਸ ਕਰਨੇ ਸੀ ਉਹ, ਤਾਂ ਕਰਕੇ ਤੁਸੀਂ ਤੁਹਾਨੂੰ ਆਇਆ ਹੋਗਾ ਮੈਂ ਆਰਾਮ ਨਾਲ ਪਊਂਗਾ। ਹੁਣ ਇਹ ਚ ਕੀ ਹੈ, ਸੁੱਖ ਨੇ ਆਪਦੀ ਮਿਹਨਤ, ਸੁੱਖ ਦੀ ਮਿਹਨਤ ਲੱਗੀ ਜਾਊ।
ਸਭ ਸਮਝਦੀ ਆ ਮੈਂ।
ਹਾਂ, ਹੁਣ ਸੁੱਖ ਦੀ ਮਿਹਨਤ ਆ, ਸੁੱਖ ਲਾ ਰਹੀ ਹੈ।
ਹਾਂ, ਤੇ ਹੁਣ ਮੈਂ ਆਟਾ ਗੁੰਨਦੀ ਆ।
ਹੁਣ
ਪਹਿਲਾਂ ਮੈਨੂੰ ਹਾਂ ਸੱਚ ਐ ਵੀ ਦੱਸ ਦੋ ਵੀ ਇਹ ਆਟੇ 'ਚ ਗੁੰਨਾ ਜਾਂ ਪੇ- ਪੇੜੇ 'ਚ ਪਾ ਕੇ ਬਣਾਵਾਂ?
ਇਹ ਆਟੇ ਦੇ ਵਿੱਚ ਗੁੰਨੀ।
ਪੇੜੇ 'ਚ ਪਾ ਕੇ ਨਾ ਬਣਾਵਾਂ?
ਨਾ, ਫਿਰ ਉਹ ਜ਼ਿਆਦਾ ਹੈਵੀ ਹੋ ਜਾਂਦਾ। ਇਹ ਨਾ ਵਧੀਆ ਬਣਦੇ ਆ, ਬਹੁਤ ਟੇਸਟੀ ਲੱਗਦੇ ਆ।
ਲਓ ਜੀ, ਪਰੌਂਠੇ ਬਣ ਗਏ ਤੇ ਹੁਣ ਤੁਸੀਂ ਦੇਖ ਲਓ, ਤੁਸੀਂ ਗਰਮ ਗਰਮ ਖਾਣੇ ਆ ਤਾਂ ਮੈਂ ਤੁਹਾਨੂੰ ਪਾ ਇਕੱਠੇ ਖਾਵਾਂਗੇ।
ਨਹੀਂ ਨਹੀਂ ਜੀ, ਤੁਸੀਂ ਤੁਸੀਂ ਲਾਹੋ, ਆਪਾਂ ਇਕੱਠੇ ਬਹਿ ਕੇ ਖਾਵਾਂਗੇ।
ਖਾ ਲਓ ਗਰਮ ਗਰਮ ਖਾਣੇ, ਫਿਰ ਕਹਿਣਗੇ ਸੁੱਖ ਨੇ ਗਰਮ ਗਰਮ ਨਹੀਂ ਖਵਾਏ।
ਨਾ ਨਾ। ਵਾਓ,
ਗਰਮ ਗਰਮ ਪਰੌਂਠੇ।
ਕਿੰਨਾ ਪੋਲਾ ਪੋਲਾ ਬਣਿਆ ਸੁੱਖ ਓਏ।
ਹਾਂ ਵਧੀਆ, ਬਹੁਤ ਸੌਫਟ ਬਣਦੇ ਨੇ ਇਹ। ਇਹ ਫਿਰ ਵਿੱਚ ਆਟਾ ਗੁੰਨ ਕੇ ਰੱਖੋ।
ਚਲੋ ਹੁਣ ਅਸੀਂ ਖਾ ਲਈਏ ਰੋਟੀ। ਸੁੱਖ ਨਹੀਂ ਖਾਂਦੀ ਹੁੰਦੀ ਮਿਰਚ, ਮੈਂ ਹੀ ਖਾਨਾ ਲਾਲ ਮਿਰਚ। ਇਹ ਲਾਲ ਮਿਰਚਾਂ ਦਾ ਅਚਾਰ ਮੇਰੀ ਪਸੰਦ ਦਾ ਹੀ ਪਿਆ ਵੈਸੇ।
ਮੰਮੀ ਨੇ ਪਾ ਕੇ ਦਿੱਤਾ।
ਮੈਂ ਕਿਹਾ ਸੀ ਮੈਨੂੰ, ਮਹਾ ਲਾਲ ਮਿਰਚਾਂ ਦਾ ਅਚਾਰ ਪਾ ਕੇ ਦਿਓ।
ਹੂੰ, ਖਾ ਲਓ, ਭੁੱਖ ਲੱਗੀ ਪਈ ਬਹੁਤ। ਹਰਜੀਤ, ਹਰਜੀਤ, ਪੰਜ ਵੱਜ ਗਏ।
ਹੂੰ
ਹਾਏ, ਛੱਬੀ ਛੱਬੀ ਤੇ ਏਸੀ ਉੱਤੇ ਖੇਸ ਤੇ ਪੱਖਾ ਇੰਨਾ ਤੇਜ਼ ਚੱਲੀ ਜਾਂਦਾ ਨਾ। ਇਹ ਖੇਸ ਹੀ ਲੈਣਾ, ਉੱਤੇ ਏਸੀ ਕਾਹਤੋਂ ਲਾਉਣੇ ਹੁੰਦੇ ਆ?
ਹੂੰ ਅੱਧਾ ਘੰਟਾ ਹੋਰ ਪੈ ਜਾਂਦਾ ਬਸ, ਅੱਧਾ ਘੰਟਾ।
ਦੱਸਿਓ ਮੈਨੂੰ। ਅੱਧਾ ਕਿੰਨਾ? ਅੱਧਾ ਅੱਧਾ ਘੰਟਾ ਕੋਈ ਨਹੀਂ। ਹਰਜੀਤ, ਖੜੇ ਹੋ ਜਾ ਉੱਠ ਕੇ।
ਐ ਕੰਮ ਨਹੀਂ
ਪੰਜ ਵੱਜ ਗਏ ਹਰਜੀਤ, ਫਿਰ ਉਹੀ ਗੱਲ, ਰਾਤ ਨੂੰ ਕੀ ਸੌਂਗੇ ਤੁਸੀਂ?
ਸੌਂ ਦਾ ਮੈਂ ਉਹ, ਤੂੰ ਮੇਰੀ ਫਿਕਰ ਛੱਡ ਦੇ।
ਪੰਜ ਵੱਜ ਗਏ, ਪੰਜ, ਉਹ ਵੀ ਸ਼ਾਮ ਦੇ, ਸਵੇਰ ਦੇ ਪੰਜ ਦੀ ਗੱਲ ਨਹੀਂ ਕਰ ਰਹੀ ਮੈਂ।
ਚੱਕ ਲਿਆ ਕੱਦੂ ਫਿਰ ਕੱਲ ਵਾਲਾ।
ਹੋਰ ਕੱਲ ਲਿਆਂਦੇ ਸੀ ਆਪਾਂ ਪਿੰਡੋਂ ਫਿਰ ਕੱਦੂ, ਹੁਣ ਬਣਾ ਲਈਏ। ਮੈਂ ਕਿਹਾ ਮੈਂ ਤੁਹਾਨੂੰ ਕਿਹਾ ਸੀ ਵੀ ਤੁਸੀਂ ਚੀਰ ਦੋ ਕੱਦੂ, ਤੁਸੀਂ ਪਤਾ ਕੀ ਕਰਦੇ ਹੋ? ਇਹ ਝੇੜਨ ਵਾਲੇ ਕੱਦੂ, ਝੇੜ
ਕਾਹਦੇ ਵਾਲੇ ਕੱਦੂ ਹੁੰਦੇ ਆ? ਚੇ ਚਿਰੜਨ।
ਇਹ ਕੱਦੂਆਂ ਨੇ ਏਦਾਂ ਝੇੜਦੇ ਹੁੰਦੇ ਨੇ ਕੱਦੂ, ਇਦਾਂ ਨੂੰ ਆਏ ਕਰਕੇ ਨੇ, ਕੱਚੇ ਕੱਚੇ ਕੱਦੂ ਨੇ ਇਹ ਵਿਚਾਰੇ ਭਰੂਣ ਜਿਹੇ ਹੋਏ।
ਇਹਨਾਂ ਦਾ ਜਿਹੜਾ ਸਿਲਕਾ, ਮਤਲਬ ਕਿ ਉਹ ਐ ਕਸਰਿਆ ਕਸਰਿਆ ਕੇ।
ਹਾਂ, ਏਦਾਂ ਝੇੜਦੇ ਹੁੰਦੇ ਨੇ। ਤੁਸੀਂ ਕੀ ਕਰਦੇ? ਤੁਸੀਂ ਤਾਂ ਅੱਧੇ ਅੱਧੇ ਤੋਂ ਵੱਧ ਇਹਨਾਂ ਨੂੰ ਐ ਕਰ ਦਿੰਦੇ ਹੋ। ਇਹ ਨਹੀਂ ਹੁੰਦੇ ਉਹ ਜਿਹੜੇ ਪੱਕੇ ਹੁੰਦੇ ਉਹਨਾਂ ਨੂੰ ਏਦਾਂ ਲਾਈ ਜਾਂਦਾ ਛਿਲਕਾ, ਇਹ ਝੇੜਨ ਵਾਲੇ ਹੁੰਦੇ ਨੇ।
ਕਾਹਦੇ ਵਾਲੇ?
ਪਤਾ ਨਹੀਂ ਕਾਹਦੇ ਵਾਲੇ। ਮਜ਼ਾਕ ਨਾ ਬਣਾਓ ਮੇਰਾ। ਅੱਛਾ, ਤੁਸੀਂ ਲੱਗ ਜਾਂਦੇ ਹੋਗੇ ਇਹਨਾਂ ਨੂੰ ਐ ਐਡਾ ਐਡਾ ਏਦਾਂ ਫੁਲਕਾ ਉਤਾਰਨ ਵਾਸਤੇ।
ਫਿਰ ਸਵਾਦ ਨਹੀਂ ਬਣਦੇ? ਉਦੋਂ ਜ਼ਿਆਦਾ ਸਵਾਦ ਬਣਦੇ ਕਿਉਂਕਿ ਥੱਲੇ ਕੱਚੇ ਕੱਚੇ ਰਹਿ ਜਾਂਦੇ। ਫਿਰ ਜੇ ਮੈਥੋਂ ਕੰਮ ਕਰਾਉਣਾ, ਫਿਰ ਮੈਂ ਆਪਦੀ ਮਰਜ਼ੀ ਨਾਲ ਕਰੂੰਗਾ ਬਈ।
ਬਸ ਹੁਣ ਮੈਨੂੰ ਨਹੀਂ ਆਏ ਹੁਣ ਤੁਹਾਨੂੰ ਦੱਸਣਾ ਤਾਂ ਹੈਗਾ ਹੀ। ਹੁਣ ਫਿਊਚਰ ਦੇ ਵਿੱਚ ਤੁਹਾਨੂੰ ਹੁਣ ਕੰਮ ਕਰਨਾ ਪੈ ਜੇ ਕਰ ਜੇ ਤਾਂ ਫਿਰ ਹੁਣ ਤੁਹਾਨੂੰ ਦੱਸਣਾ ਤਾਂ ਪੈਂਦਾ ਹੀ ਆ।
ਅੱਛਾ, ਹੁਣ ਫਿਊਚਰ ਦੇ ਵਿੱਚ ਮੈਂ ਇਕੱਲੇ ਕੱਦੂ ਹੀ ਛਿੱਲਿਆ ਕਰੂੰਗਾ ਹੈਂ? ਤੇਰਾ ਕਹਿਣ ਦਾ ਕੀ ਮਤਲਬ ਆ ਤੇਰਾ ਫਿਊਚਰ ਦੇ ਵਿੱਚ? ਅੱਛਾ, ਕੰਮ ਹੋਰ ਨਾ ਕੋਈ ਚੱਜ ਦਾ ਹੋਏ, ਇਕੱਲਾ ਕੱਦੂ ਵਾਲਾ ਹੋਵੇ ਹੈਂ।
ਫਿਰ ਹੁਣ ਚੱਲ ਸਬਜ਼ੀ ਤਾਂ ਤੁਸੀਂ ਕੱਟ ਕੇ ਰੱਖ ਹੀ ਸਕਦੇ ਹੋ, ਇੰਨੇ ਕੁ ਨਾਲ ਮੈਨੂੰ ਸਹਾਰਾ ਲੱਗ ਜਾਂਦਾ ਗਾ ਵੀ ਚੱਲ ਤੁਸੀਂ ਸਬਜ਼ੀ ਕੱਟ ਕੇ ਦੇ ਦਿੰਦੇ ਹੋ, ਫਿਰ ਚੱਲ ਇੰਨੇ ਨਾਲ ਮੈਨੂੰ ਸਹਾਰਾ ਲੱਗ ਜਾਂਦਾ, ਮੈਂ ਆਪਦਾ ਕੋਈ
ਇਹ ਗੱਲ ਤੂੰ ਦੋ ਵਾਰੀ ਨਹੀਂ ਕਹੇਗੀ।
ਮੈਂ ਕੋਈ ਹੋਰ ਕੰਮ ਕਰ ਲੈਂਦੀ ਹੁੰਦੀ ਹਾਂ ਫਿਰ ਆਪਦਾ ਉਹਨੇ ਟਾਈਮ ਦੇ ਵਿੱਚ।
ਨਹੀਂ, ਫਿਰ ਜੇ ਬਈ ਦੇਖ ਕੰਮ ਕਰਵਾਉਣਾ ਸਬਜ਼ੀ ਵਾਲਾ, ਉਹ ਮੈਂ ਆਪਦੀ ਮਰਜ਼ੀ ਨਾਲ ਛਿੱਲੂੰਗਾ, ਚੀਰੂੰਗਾ, ਜਿਵੇਂ ਮਰਜ਼ੀ ਚੀਰਾਂ, ਚਾਹੇ ਮੈਂ ਤਿਕੋਨੇ ਚੀਰਾਂ, ਚਾਹੇ ਚੰਦ ਦੀ ਸ਼ੇਪ ਦੇ ਵਿੱਚ ਚੀਰਾਂ, ਉਹ ਮੇਰੀ ਮਰਜ਼ੀ ਹੈ।
ਤੇ ਜਦੋਂ ਮੈਨੂੰ ਐਂ ਸਮਝ ਆਉਂਦੀ ਤੇ ਜਦੋਂ ਮੈਂ ਕਈ ਵਾਰੀ ਉੱਥੇ ਖੜੀ ਹੁੰਦੀ ਹਾਂ ਰਸੋਈ 'ਚ ਤੜਕਾ ਲਾਉਣੀ, ਤੁਸੀਂ ਮੈਨੂੰ ਉਹਨੀਆਂ ਇਨਫੋਰਮੇਸ਼ਨਾਂ ਕਾਹਤੋਂ ਦਿੰਦੇ ਹੁੰਦੇ ਹੋ? ਸੁੱਖ ਉਹ ਕੱਦੂ ਉਹ ਗੰਢੇ ਮੱਚ ਗਏ, ਗੰਢੇ ਮੱਚ ਗਏ, ਉਹਦੇ ਵਿੱਚ ਪਾਣੀ ਘੱਟ ਆ, ਪਾਣੀ ਘੱਟ ਆ, ਐਂ ਕਾਹਤੋਂ ਕਰਦੇ ਹੁੰਦੇ ਹੋ ਆਪ?
ਉਹ ਫਿਰ ਮੈਨੂੰ ਤੇਰੇ ਨਾਲ ਜ਼ਿਆਦਾ ਪਤਾ ਹੁੰਦਾ ਨਾ, ਤਾਂਹੀਓ ਕਹਿਣਾ ਹੁੰਦਾ ਮੈਂ।
ਮੈਂ ਜਦੋਂ ਮੈਂ ਗੱਡੀ ਚਲਾਉਣਾ ਹੁੰਦਾ ਤੇ ਉਦੋਂ ਮੈਨੂੰ ਕਿਵੇਂ ਵਾਲੀ ਤੂੰ ਨਾਲੇ ਜਾਣਦੀ ਨਹੀਂ, ਕਰਦੀ ਨਹੀਂ, ਲਾਇਸੈਂਸ ਨਹੀਂ ਬਣਿਆ, ਕੁਝ ਹੋਰ ਨਹੀਂ, ਤੂੰ ਮੈਨੂੰ ਕਿਵੇਂ ਕਹਿੰਦੀ ਹੁੰਦੀ, ਹਾਏ ਦੇਖ ਕੇ ਇੱਧਰ ਨਾ ਮਾਰੀ, ਇੱਧਰ ਨਾ ਮਾਰੀ, ਪਿੱਛੋਂ ਗੱਡੀ ਆ ਗਈ, ਇੰਨੀ ਤੇਜ਼ ਹੋਈ, ਹਾਏ ਤੇਜ਼ ਗੱਡੀ ਲਈ ਆਉਂਦਾ, ਅੱਗੇ ਹੰਪ ਆ ਗਿਆ।
ਉਹ ਤਾਂ ਤੁਹਾਨੂੰ ਦੱਸਣਾ ਪੈਂਦਾ ਗਾ, ਤੁਹਾਨੂੰ ਪਤਾ ਹੀ ਲੱਗਦਾ ਚਲਾਉਂਦਿਆਂ ਨੂੰ, ਤੁਹਾਨੂੰ ਦੱਸਣਾ ਪੈਂਦਾ ਗਾ।
ਅੱਛਾ, ਮੈਨੂੰ ਪਤਾ ਨਹੀਂ ਲੱਗਦਾ।
ਆਹੋ, ਮੇਰੇ ਕੰਮ ਦੇ ਵਿੱਚ ਦਖਲਅੰਦਾਜ਼ੀ ਨਾ ਕਰਿਆ ਕਰੋ।
ਚੱਲ ਤੂੰ ਕੱਦੂ ਸਿੱਲ ਪਹਿਲਾਂ, ਝਿਰੜ ਇਹਨੂੰ, ਕੱਦੂ ਝਿਰੜ। ਇਹ Punjab ਇਹ ਬਈ ਤੁਸੀਂ ਕਹਿੰਦੇ ਹੋਵੋਗੇ ਵੀ ਯਾਰ ਝਿਰੜ ਕੀ ਹੁੰਦਾ, ਇਹ ਆਪਣੇ ਝਿਰੜ ਦੀ ਹੁੰਦੇ ਨੇ Punjabi.
ਹਾਂ ਸੱਚ, ਮੈਂ ਜਿਹੜੀ ਆਪਾਂ ਕੱਲ ਵੀਡੀਓ ਪਾਈ ਸੀਗੀ ਨਾ ਕੱਦੂ ਵਾਲੀ, ਮੈਂ ਰੀਲ ਜੀ ਬਣਾ ਕੇ ਪਾਈ ਸੀ ਜਿਹੜੀ ਆਪਾਂ ਕੱਲ ਉਹਨਾਂ ਦੇ ਕੀ ਆ ਹੁੰਦਾ ਕਹਿੰਦੇ ਹਨਾ, ਕੀ ਆ ਹੁੰਦਾ ਕਹਿੰਦੇ ਵੀ ਭਈ ਸਾਡੇ ਤਾਂ ਦੇਖੋ ਕੱਦੂ ਕਹਿੰਦੇ ਨੇ, ਉਹਨਾਂ ਵਿੱਚ ਬਹੁਤ ਸਾਰੇ ਲੋਕਾਂ ਨੇ ਕਿਹਾ ਹੋਇਆ ਵੀ ਕੱਦੂ ਕਹਿੰਦੇ ਨੇ, ਹੋ ਸਕਦਾ ਗਾ ਹੋਰ ਸਾਈਡ ਤੇ ਕੀ ਆ ਕਹਿੰਦੇ ਹੁਣ, ਪਰ ਬਈ ਸਾਡੇ ਤਾਂ ਕੱਦੂ ਹੀ ਕਹਿੰਦੇ ਨੇ।
ਉਹਦੇ ਵਿੱਚ ਇਹਨੂੰ ਕਹਿੰਦੇ ਇਹ ਕੱਦੂ ਨਹੀਂ ਹੈਗਾ, ਕਹਿੰਦੇ ਕੀ ਆ ਹੁੰਦਾ। ਹਾਂ ਹਾਂ, ਕਈ ਵਾਰ ਕੀ ਹੈ ਨਾ, ਪੇਠੇ ਨੂੰ ਵੀ ਕੱਦੂ ਕਹਿੰਦੇ ਨੇ
ਪੇਠੇ ਨੇ ਨੂੰ ਵੀ ਕੱਦੂ ਕਹਿੰਦੇ ਨੇ, ਪੇਠੇ ਨੂੰ ਘੀਆ ਵੀ ਕਹਿੰਦੇ ਨੇ ਕਈ ਵਾਰੀ, ਇਹ ਵੀ ਹੋ ਜਾਂਦਾ।
ਯਾਰ, ਚਿਤਲੇ ਕੱਦੂ ਹੁੰਦੇ ਆ ਕਈ ਵਾਰ, ਇਹ ਅਲੱਗ-ਅਲੱਗ ਪ੍ਰਕਾਰ ਦੇ ਹੁੰਦੇ ਆ।
ਚਿਤਲੇ ਆਪਣੇ ਪਿਛਲੇ ਪਿਛਲੇ ਸਾਲ ਚਿਤਲੇ ਲੱਗੇ ਸੀ ਕੱਦੂ, ਕੀ ਉਹਨੂੰ ਵੀ ਘੀਆ ਕਹਿੰਦੇ ਨੇ।
ਜਿਹੜੀ ਲੌਕੀ ਹੁੰਦੀ ਆ ਕਈ ਵਾਰ ਉਹਨੂੰ ਵੀ ਕੀ ਆ ਕਹਿੰਦੇ, ਅਲੱਗ-ਅਲੱਗ ਹੁੰਦਾ ਗਾ।
ਹਾਂ, ਇਹ ਅਲੱਗ-ਅਲੱਗ ਸਿਸਟਮ ਹੁੰਦਾ ਸਾਰੇ ਕਿਤੇ, ਕੱਦੂ ਹੀ ਕਹਿੰਦੇ ਨੇ।
ਇਹ ਸਾਡੇ ਮਾਲਵੇ ਦੇ ਵਿੱਚ ਭਾਈ ਕੱਦੂ ਕਹਿੰਦੇ ਨੇ ਇਹਨੂੰ ਜ਼ਿਆਦਾ।
ਹਾਂ, ਜ਼ਿਆਦਾ ਇਹਨੂੰ ਕੱਦੂ ਹੀ ਕਹਿੰਦੇ ਨੇ, ਤਾਂ ਕਰਕੇ ਫਿਰ ਅਸੀਂ ਵੀ ਕੱਦੂ ਕਹਿੰਦੇ ਆ, ਚੇੜਦੇ ਆ।
ਹਾਂਜੀ, ਰਾਤ ਦੇ ਵੱਜ ਗਏ ਸੀਗੇ ਨੌ ਤੇ ਸੁੱਖ ਨਾ ਅੱਜ ਥੱਕ ਕਾਫੀ ਗਈ ਕਿਉਂਕਿ ਕੰਮ ਜ਼ਿਆਦਾ ਹੋ ਗਿਆ ਤੇ ਸੁੱਖ ਦੇ ਨਾ ਪੈਰਾਂ ਤੇ ਸਵੈਲਿੰਗ ਵਗੈਰਾ ਆ ਗਈ ਸੀ। ਮੈਂ ਸੋਚਿਆ ਮੈਂ ਕਿਹਾ ਚੱਲ ਸੁੱਖ ਨੂੰ ਮੈਂ ਹੀ ਦੁੱਧ ਗਰਮ ਕਰਕੇ ਦੇ ਦਿੰਦਾ ਗਾ, ਤੇ ਮੈਂ ਆ ਗਿਆ ਸੀਗਾ ਰਸੋਈ ਦੇ ਵਿੱਚ ਡਿਊਟੀ ਨਿਭਾਉਣ ਵਾਸਤੇ, ਜਿਹੜੀ ਹਰ ਰੋਜ਼ ਸੁੱਖ ਨਿਭਾਉਂਦੀ ਹੁੰਦੀ ਹੈ, ਤੇ ਮੈਂ ਸੁੱਖ ਨੂੰ ਦੁੱਧ ਗਰਮ ਕਰਕੇ ਦਿੰਦਾ।